ਅਤੇ ਹੁਣ ਉਹਨਾਂ ਦੇ ਵੱਲੋਂ ਮੰਗਿਆ ਜਾ ਰਿਹਾ ਹੈ ਮੁਆਵਜ਼ਾ ਸਰਕਾਰ ਤੋਂ। ਤੇ ਜੇਕਰ ਆਪਾਂ ਅਪਡੇਟ ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਜਿਹੜੀ ਸਾਡੇ ਕੋਲ ਅਪਡੇਟ ਹੈ, ਉਹ ਮਲੇਰਕੋਟਲਾ ਦੇ ਕਈ ਜਗ੍ਹਾ ਤੇ ਯਾਨੀ ਕਿ ਗੜੇਮਾਰੀ ਹੋਈ ਹੈ। ਗੜੇਮਾਰੀ ਹੋਣ ਦੇ ਨਾਲ ਉੱਥੇ ਕਾਫੀ ਨੁਕਸਾਨ ਹੋਇਆ ਹੈ। ਕਈ ਕਿਸਾਨ ਭਰਾਵਾਂ ਸਾਡੀ ਗੱਲਬਾਤ ਹੋਈ ਹੈ। ਸਾਡੇ ਨਾਲ ਜੁੜ ਗਏ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਜੀ ਸੰਜੀਵ ਸ਼ਰਮਾ ਜੀ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ, ਹੁਣ ਆ ਰਹੀ ਹੈ, ਪਹਿਲਾਂ ਕੱਟ ਗਈ ਸੀ।
ਹਾਂਜੀ ਸ਼ਰਮਾ ਜੀ, ਇਹ ਪੰਜਾਬ ਦੇ ਵਿੱਚ ਦੇਖੋ ਯਾਨੀ ਕਿ ਗੜੇਮਾਰੀ ਯਾਨੀ ਕਿ ਇੱਕ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕੁਦਰਤ ਦਾ ਯਾਨੀ ਉਹ ਹੈ ਕਹਿਰ ਹੈ ਜਿਹੜਾ ਕਿ ਕਿਸਾਨਾਂ ਲਈ ਨੁਕਸਾਨ ਕਰ ਗਿਆ ਬਹੁਤ ਜ਼ਿਆਦਾ।
ਹਾਂ ਬਿਲਕੁਲ ਬਿਲਕੁਲ, ਦੇਖੋ ਮੌਸਮ ਨੇ ਜਿਹੜੀ ਕਰਵਟ ਇੱਕਦਮ ਲਈ ਹੈ ਜੀ।
ਜੀ।
ਦਸੰਬਰ ਦੇ ਬਿਲਕੁਲ ਅਖੀਰਲੇ ਹਫ਼ਤੇ ਦੇ ਵਿੱਚ ਆ ਕੇ ਇਦਾਂ ਦੀ ਕਰਵਟ ਲਈ ਹੈ ਵੀ ਸ਼ੁੱਕਰਵਾਰ ਤੋਂ ਜਿਹੜਾ ਮੌਸਮ ਆ ਕਿਤੇ ਨਾ ਕਿਤੇ ਬੱਦਲਵਾਈ ਵਾਲਾ ਹੋ ਗਿਆ ਤਾ ਜੀ।
ਜੀ।
ਕਈ ਜਗ੍ਹਾ ਤੇ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਮਤਲਬ ਇਹ ਦਿਨ ਤੇ ਮਿਲਾ ਕੇ ਬਾਰਿਸ਼ ਚੱਲਦੀ ਆ ਰਹੀ ਹੈ, ਜੋ ਕਿ ਕੱਲ ਤੋਂ ਸਵੇਰ ਤੋਂ ਬਾਰਿਸ਼ ਜਿਹੜੀ ਹੈ ਕਿਤੇ ਨਾ ਕਿਤੇ, ਜਾਂ ਕੱਲ ਦੇਰ ਰਾਤ ਤੋਂ ਜਿਹੜੀ ਬਾਰਿਸ਼ ਲੱਗੀ ਹੋਈ ਹੈ, ਕਿਤੇ ਕਿਤੇ ਰਿਮਝਿਮ ਪੈਂਦੀ ਹੈ, ਕਿਤੇ ਕਿਤੇ ਪੈ ਰਹੀ ਹੈ ਗੜੇਮਾਰੀ ਵਾਲੀ, ਕਿਤੇ ਕਿਤੇ ਪੈ ਰਹੀ ਹੈ ਤੇਜ਼ ਜੀ।
ਸਹੀ ਗੱਲ ਹੈ ਸ਼ਰਮਾ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੀ ਬਾਰਿਸ਼ ਪੈ ਰਹੀ ਹੈ, ਜੋ ਕਿ ਬਾਰਿਸ਼ ਦਾ ਚਲੋ ਸਮਾਂ ਹੁੰਦਾ ਇੱਕ, ਆਪਾਂ ਨੂੰ ਸਿਹਤ ਨੂੰ ਦੇਖ ਕੇ ਕਿਤੇ ਨਾ ਕਿਤੇ ਬਾਰਿਸ਼ ਹੋਣੀ ਚਾਹੀਦੀ ਹੈ, ਕਿਤੇ ਨਾ ਕਿਤੇ ਸੁੱਕੀ ਠੰਡ ਤੋਂ ਬਚਾਓ ਹੁੰਦਾ, ਬਿਮਾਰੀਆਂ ਦਾ ਕਿਤੇ ਨਾ ਕਿਤੇ ਦੂਰ ਹੋ ਜਾਂਦੇ ਸੀ ਬਿਮਾਰੀਆਂ ਤੋਂ। ਲੇਕਿਨ ਜਦ ਹੱਦ ਤੋਂ ਵੱਧ ਕਿਤੇ ਨਾ ਕਿਤੇ ਬੇਮੌਸਮੀ ਜਿਹੜੀ ਬਾਰਿਸ਼ ਹੋ ਜਾਵੇ, ਬਿਨਾਂ ਬਰਸਾਤਾਂ ਤੋਂ ਜਿਹੜੀ ਬਾਰਿਸ਼ ਜ਼ਿਆਦਾ ਹੋ ਜਾਵੇ, ਫਿਰ ਉਹ ਫਸਲਾਂ ਵਾਸਤੇ ਵੀ ਨੁਕਸਾਨਦਾਇਕ ਹੈ, ਕਿਤੇ ਨਾ ਕਿਤੇ ਆਮ ਜੀਵ ਜੰਤੂਆਂ ਵਾਸਤੇ ਜਾਂ ਆਮ ਲੋਕਾਂ ਵਾਸਤੇ ਵੀ ਕਿਤੇ ਨਾ ਕਿਤੇ ਉਹ ਵਿਪਤਾ ਦਾ ਕਾਰਨ ਬਣ ਜਾਂਦੀ ਹੈ।
ਸ਼ਰਮਾ ਜੀ, ਜਿਹੜੀ ਮੇਰੇ ਕੋਲ ਲਾਸਟ ਅਪਡੇਟ ਆਈ ਹੈ ਨਾ, ਉਹ ਸਭ ਤੋਂ ਜ਼ਿਆਦਾ ਨੁਕਸਾਨ ਜ਼ਿਆਦਾ ਹੋਇਆ, ਤੁਹਾਨੂੰ ਦੱਸ ਦੇਣਾ ਮਲੇਰਕੋਟਲਾ ਸਾਈਡ ਕਿਸਾਨ ਆਗੂਆਂ ਨੇ ਮੰਗ ਵੀ ਕੀਤੀ ਹੈ, BKU ਦੇ ਆਗੂ ਨੇ, ਤਾਂ ਉਹਨਾਂ ਨੇ ਕੁਝ ਅਸੀਂ ਕੱਲ ਖਬਰ ਵੀ ਨਸ਼ਰ ਕੀਤੀ ਹੈ ਸ਼ਾਮ ਨੂੰ, ਤੇ ਉੱਥੇ ਯਾਨੀ ਕਿ ਨਾ ਸਬਜ਼ੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਕਿ ਜਿਹੜੀਆਂ ਸਬਜ਼ੀਆਂ ਸੀ ਨਾ ਕਿਸਾਨਾਂ ਦੀਆਂ, ਉਹ ਬਿਲਕੁਲ ਤਬਾਹ ਹੋ ਗਈਆਂ। ਤੇ ਉਹਨਾਂ ਨੇ ਨਾ ਹੁਣ ਮੰਗ ਕੀਤੀ ਹੈ ਸ਼ਰਮਾ ਜੀ ਸਰਕਾਰ ਤੋਂ, ਖਾਸ ਕਰ ਪੰਜਾਬ ਸਰਕਾਰ ਤੋਂ, ਵੀ ਸਾਨੂੰ ਸਾਡਾ ਮੁਆਵਜ਼ਾ ਦਿੱਤਾ ਜਾਏ, ਵੀ ਸਾਡਾ ਕਸੂਰ ਕੀ ਹੈ। ਵੀ ਦੇਖੋ ਹੈ ਤਾਂ ਕੁਦਰਤੀ ਕਰੋਪੀ ਨਾ, ਪਰ ਕਿਸਾਨ ਦਾ ਵੀ ਕਸੂਰ ਕੋਈ ਨਹੀਂ, ਕਿਉਂਕਿ ਦੇਖੋ ਕਿਸਾਨ ਤਾਂ ਪਹਿਲੇ ਹੀ ਬਾਰਡਰ ਤੇ ਬੈਠੇ ਨੇ, ਉੱਤੋਂ ਇਹ ਪ੍ਰਕੋਪ ਨਵਾਂ ਆ ਗਿਆ।
ਦੇਖੋ ਬਿਲਕੁਲ ਬਿਲਕੁਲ ਕਿਸਾਨ ਦਾ ਕੋਈ ਕਸੂਰ ਨਹੀਂ ਹੈ। ਦੂਜੇ ਪਾਸੇ ਅਸੀਂ ਕਹਿੰਦੇ ਨੇ ਇਹਦੇ ਵਿੱਚ ਸਰਕਾਰਾਂ ਦਾ ਵੀ ਕਸੂਰ ਕੋਈ ਨਹੀਂ ਜੀ ਹੈ।
ਜੀ ਅਸੀਂ ਮੰਨਦੇ ਹਾਂ।
ਹਾਂ, ਕਿਉਂਕਿ ਇਹ ਜਿਹੜੀ ਕੁਦਰਤੀ ਮਾਰ ਹੁੰਦੀ ਹੈ, ਲੇਕਿਨ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਕੁਦਰਤ ਦੀ ਮਾਰ ਦੇ ਜਿਹੜੀ ਸਾਡੇ ਲੋਕਾਂ ਤੇ ਪੈਂਦੀ ਹੈ, ਕਿਸੇ ਵੀ ਵਰਗ ਤੇ ਪੈਂਦੀ ਹੈ, ਉਹਨੂੰ ਕਿਤੇ ਨਾ ਕਿਤੇ ਹੈਲਪ ਦੇਣ ਵਾਸਤੇ, ਸਹਾਇਤਾ ਵਾਸਤੇ ਸਰਕਾਰਾਂ ਹੁੰਦੀਆਂ ਜੋ ਕਿ ਸਰਕਾਰਾਂ ਨੂੰ ਕਰਨਾ ਚਾਹੀਦਾ।
ਜੀ।
ਅਗਰ ਬੇਮੌਸਮੀ ਬਰਸਾਤ ਹੋ ਜਾਂਦੀ ਹੈ, ਬੇਮੌਸਮੀ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ ਜੀ, ਇਕੱਲੇ ਕਿਸਾਨਾਂ ਦੀ ਗੱਲ ਨਹੀਂ ਅਸੀਂ ਕਰਦੇ ਵੀ ਇਕੱਲੇ ਕਿਸਾਨਾਂ ਨੂੰ, ਜਿਹਦਾ ਜਿਹਦਾ ਵੀ ਨੁਕਸਾਨ ਹੁੰਦਾ ਹੈ ਜਾਂ ਜਿਹਦੇ ਵੀ ਕਾਰੋਬਾਰ ਦਾ ਨੁਕਸਾਨ ਹੁੰਦਾ, ਕਿਤੇ ਨਾ ਕਿਤੇ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਹੈ, ਮੁਆਵਜ਼ੇ ਦੇ ਰੂਪ 'ਚ ਕਰਨੀ ਚਾਹੀਦੀ ਹੈ, ਕਿਸੇ ਨਾ ਕਿਸੇ ਸਿਸਟਮ 'ਚ ਆ ਕੇ ਮਦਦ ਹੋਣੀ ਚਾਹੀਦੀ ਹੈ।
ਜੀ ਜੀ
ਦੂਜੀ ਗੱਲ ਦੇਖੋ, ਮਦਦ ਕਰਨਾ ਤਾਂ ਸਰਕਾਰਾਂ ਦੀ ਬਹੁਤ ਦੂਰ ਦੀ ਗੱਲ ਹੋ ਜਾਂਦੀ ਹੈ ਸੋਢੀ ਸਾਹਿਬ। ਥੋੜਾ ਜਿਹਾ ਕਿ ਮੀਂਹ ਪੈਂਦਾ, ਪ੍ਰਸ਼ਾਸਨ ਦੀ ਪੋਲ ਖੁੱਲ ਜਾਂਦੀ ਹੈ ਜੀ।
ਜੀ।
ਜਿਵੇਂ ਮੈਂ ਹਰ ਇੱਕ ਲਾਈਵ ਦੇ ਵਿੱਚ ਬੋਲਦਾ ਹੁੰਦਾ ਵੀ ਘਟਨਾ ਵਾਪਰਨ ਤੋਂ ਬਾਅਦ ਜਾਗੇ ਕਿਆ ਜਾਗੇ, ਘਟਨਾ ਵਾਪਰਨ ਤੋਂ ਪਹਿਲਾਂ ਸਾਨੂੰ ਜਾਗਣ ਦੀ ਜ਼ਰੂਰਤ ਹੈ।
ਹਾਂ
ਤਾਂ ਜੋ ਕਿ ਆਮ ਜਿਹੜਾ ਬਾਰਿਸ਼ ਦੇ ਨਾਲ ਪਾਣੀ ਇਕੱਠਾ ਹੋ ਜਾਂਦਾ, ਉਹ ਲੋਕਾਂ ਵਾਸਤੇ ਦਿੱਕਤਾਂ ਨਾ ਬਣੇ। ਹੁਣ ਤੁਸੀਂ ਕਈ ਸ਼ਹਿਰਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਿਓ ਵੀ ਪਾਣੀ ਐਂ ਘੁੰਮ ਰਿਹਾ ਵੀ ਜਿਵੇਂ ਕਿਤੇ ਬਰਸਾਤ ਪਈ ਹੁੰਦੀ ਹੈ, ਜ਼ਿਆਦਾ ਬਰਸਾਤ ਪਈ ਹੁੰਦੀ ਹੈ, ਲੇਕਿਨ ਹਾਲਾਂਕਿ ਉਨੀ ਬਰਸਾਤ ਨਹੀਂ ਹੋਈ ਜਾਂ ਉਨਾ ਮੀਂਹ ਨਹੀਂ ਹੋਇਆ ਵੀ ਪਾਣੀ ਆ ਜਾਵੇ ਜਾਂ ਹੜ੍ਹ ਆ ਜਾਵੇ ਜਾਂ ਕਿਤੇ ਨਾ ਕਿਤੇ ਪਾਣੀ ਇਕੱਠਾ ਹੋ ਜਾਵੇ।
ਹਾਂਜੀ।
ਲੇਕਿਨ ਪ੍ਰਸ਼ਾਸਨ ਦੀ ਪੋਲ ਖੁੱਲ੍ਹ ਜਾਂਦੀ ਹੈ, ਕਿਉਂਕਿ ਇਹ ਬਰਸਾਤਾਂ ਤੋਂ ਪਹਿਲਾਂ ਥੋੜ੍ਹਾ ਬਹੁਤਾ ਹੱਥ ਪੱਲਾ ਮਾਰ ਲੈਂਦਾ ਪ੍ਰਸ਼ਾਸਨ, ਲੇਕਿਨ ਇੱਦਾਂ ਦੀ ਜਦ ਬਾਰਿਸ਼ ਹੁੰਦੀ ਹੈ ਉਹਦੇ ਵਿੱਚ ਪ੍ਰਸ਼ਾਸਨ ਨਹੀਂ ਜਾਗਦਾ ਹੈਗਾ। ਇਸ ਤਾਂ ਚੈਨਲ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਵੀ ਠੀਕ ਹੈ, ਜਿੱਥੇ ਜੇ ਬਰਸਾਤ ਹੈ ਜਿਹੜੀ ਇਹ ਬਾਰਿਸ਼ ਹੈ ਕਿਤੇ ਨਾ ਕਿਤੇ ਫਸਲਾਂ ਨੂੰ ਨੁਕਸਾਨ ਕਰਦੀ ਹੈ, ਜੀਵ ਜੰਤੂ ਨੂੰ ਨੁਕਸਾਨ ਕਰਦੀ ਹੈ, ਇਨਸਾਨ ਨੂੰ ਨੁਕਸਾਨ ਕਰਦੀ ਹੈ, ਕਿਤੇ ਨਾ ਕਿਤੇ ਉੱਥੇ ਹੜ੍ਹਾਂ ਦਾ ਜਦ ਰੂਪ ਆ ਜਾਂਦਾ, ਕਿਤੇ ਨਾ ਕਿਤੇ ਪਾਣੀ ਆ ਜਾਂਦਾ, ਉਸ ਚੀਜ਼ ਦਾ ਵੀ ਨੁਕਸਾਨ ਹੁੰਦਾ। ਸੋ ਪ੍ਰਸ਼ਾਸਨ ਨੂੰ ਪਹਿਲਾਂ ਜਾਗਣ ਦੀ ਜ਼ਰੂਰਤ ਹੈ, ਪ੍ਰਸ਼ਾਸਨ ਨੂੰ ਆਪਣੇ ਪ੍ਰਬੰਧ ਕਰ ਲੈਣੇ ਚਾਹੀਦੇ ਹੈ। ਇੱਕ ਛੋਟਾ ਜਿਹਾ ਰਸਤਾ ਹੁੰਦਾ, ਕਿਤੇ ਨਾ ਕਿਤੇ ਉਹਦੇ ਉੱਤੇ ਪਾਣੀ ਖੜਾ ਹੁੰਦਾ, ਲੋਕਾਂ ਦਾ ਆਉਣਾ ਜਾਣਾ ਲੰਘਣਾ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਕੋਈ ਬੱਚਾ ਪੜ੍ਹਨੇ ਵਾਲਾ, ਕੋਈ ਲਿਖਣੇ ਵਾਲਾ, ਕਿਤੇ ਨਾ ਕਿਤੇ ਉਹ ਵਿਚਾਰਾ ਅਲਝ ਕੇ ਰਹਿ ਜਾਂਦਾ। ਅਗਰ ਪਾਣੀ ਨਿਕਲਦਾ ਹੋ ਜਾਵੇ ਜਾਂ ਪ੍ਰਸ਼ਾਸਨ ਪਹਿਲਾਂ ਤੋਂ ਜਾਗਿਆ ਹੋਵੇ ਤਾਂ ਇਹ ਜਿਹੜੀ ਸਮੱਸਿਆ ਆ ਰਹੀ ਹੈ ਕਿਤੇ ਨਾ ਕਿਤੇ ਸਾਹਮਣਾ ਨਾ ਕਰਨਾ ਪਵੇ ਜੀ।
ਸ਼ਰਮਾ ਜੀ, ਸਹੀ ਗੱਲ ਕਹਿ ਰਹੇ ਹੋ, ਪ੍ਰਸ਼ਾਸਨ ਨੂੰ ਪਹਿਲਾਂ ਜਾਗਣਾ ਚਾਹੀਦਾ ਹੈ। ਤੇ ਤੁਹਾਨੂੰ ਕੱਲ੍ਹ ਦੀ ਇੱਕ ਅਪਡੇਟ ਦੇ ਦਿੰਦਾ ਕਿ ਕੱਲ੍ਹ ਜਦੋਂ ਮੈਂ ਸ਼ਾਮ ਨੂੰ ਚੈਨਲ ਤੋਂ ਘਰ ਜਾ ਰਿਹਾ ਸੀ ਤਾਂ ਉਸ ਸਮੇਂ ਯਾਨੀ ਕਿ ਇੱਥੋਂ ਮੇਨ ਰੋਡ ਹੈ, ਇੱਥੋਂ ਨਾ ਜਿਹੜੀਆਂ ਟਰਾਲੀਆਂ ਵਾਪਸ ਆ ਰਹੀਆਂ ਸੀ ਫਤਿਹਗੜ੍ਹ ਸਾਹਿਬ ਤੋਂ, ਕਿਉਂਕਿ ਕੱਲ੍ਹ ਦੁਪਹਿਰੇ ਸਮਾਪਤੀ ਹੋ ਗਈ ਸੀ 3-4 ਦੇ ਵਿੱਚ, ਤੇ ਉੱਥੇ ਅਸੀਂ ਖਬਰ ਹੀ ਕੀਤੀ ਸੀ, ਉੱਥੇ ਡਿਪਟੀ ਸਾਹਿਬ ਨੇ ਯਾਨੀ ਕਿ ਬੜੇ ਵਧੀਆ ਪੁਖਤਾ ਇੰਤਜ਼ਾਮ ਕੀਤੇ ਸੀ ਯਾਨੀ ਕਿ ਸੁਰੱਖਿਆ ਦੇ। ਖੈਰ ਵਧੀਆ ਠੀਕ ਵੀ ਰਿਹਾ, ਪਰ ਜੋ ਲੋਕਾਂ ਦਾ ਕਹਿਣਾ ਸੀ ਕਿ ਆਉਂਦੇ ਹੋਏ ਜਿਹੜੀ ਬਾਰਿਸ਼ ਸੀ ਉਹ ਬਾਰਿਸ਼ ਕਰਕੇ ਉਹਨਾਂ ਨੂੰ ਉੱਥੋਂ ਜਲਦੀ ਨਿਕਲਣਾ ਪਿਆ। ਹਾਲਾਂਕਿ ਕਿਸਾਨਾਂ ਨੇ ਯਾਨੀ ਕਿ ਜਿਹੜੇ ਉੱਥੇ ਗਏ ਸੀ ਲੋਕ, ਉਹਨਾਂ ਨੇ ਟਰਾਲੀਆਂ ਦੇ ਉੱਪਰ ਆਪਣਾ ਲਗਾ ਸਾਰਾ ਕੋਈ ਇੰਤਜ਼ਾਮ ਕੀਤਾ ਹੋਇਆ ਸੀ, ਪਰ ਉਹਨਾਂ ਨੇ ਇਹ ਗੱਲ ਕਹੀ ਕਿ ਜੇਕਰ ਉੱਥੇ ਗੜੇਮਾਰੀ ਹੁੰਦੀ, ਤੁਹਾਡਾ ਵੀ ਦੇਖੋ ਨਾਲ ਹੀ ਹੈਗਾ ਜ਼ਿਲ੍ਹਾ, ਤੁਹਾਡਾ ਸ਼ਹਿਰ ਨਾਲ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ ਮੋਰਿੰਡਾ, ਤੇ ਕਹਿੰਦੇ ਜੇਕਰ ਉੱਥੇ ਬਰਫ਼ਬਾਰੀ ਹੁੰਦੀ ਤਾਂ ਸਾਨੂੰ ਬਹੁਤ ਨੁਕਸਾਨ ਹੁੰਦਾ।
ਹਾਂ ਬਿਲਕੁਲ ਬਿਲਕੁਲ, ਦੇਖੋ ਗੁਰੂ ਦੀ ਪਿਆਰੀ ਸੰਗਤ ਹੈ, ਇੱਕ ਇਤਿਹਾਸ ਨਾਲ ਜੁੜੀ ਹੋਈ ਗੱਲ ਹੈ, ਇੱਕੋ ਕੁਰਬਾਨੀਆਂ ਨਾਲ ਜੁੜਿਆ ਹੋਇਆ ਜਿਹੜਾ ਇਹ ਟਾਈਮ ਹੈ, ਇਹ ਸਮਾਂ ਜਿਹੜਾ ਅੱਜ ਦਾ ਇਹ ਦਸੰਬਰ ਮਹੀਨਾ ਚੱਲ ਰਿਹਾ, ਇਹ ਦਿਨ ਚੱਲ ਰਹੇ ਹੈ, ਇੱਕ ਬਹੁਤ ਬੜਾ ਇਤਿਹਾਸ ਹੈ ਸਾਡੇ ਵਾਸਤੇ, ਸਾਡੇ ਲੋਕਾਂ ਵਾਸਤੇ ਇੱਕ ਬਹੁਤ ਪ੍ਰੇਰਨਾ ਸਾਨੂੰ ਦੇ ਕੇ ਗਏ ਹੋਏ ਆ ਸਾਡੇ ਗੁਰੂ।
ਜੀ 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 ਜੀ।
ਕਿਤੇ ਨਾ ਕਿਤੇ ਸਾਡੇ ਛੋਟੇ ਛੋਟੇ ਨਿੱਕੇ ਨਿੱਕੇ ਲਾਲ ਗੁਰੂ ਜੀ ਦੇ, ਉਹ ਸਾਨੂੰ ਲੋਕਾਂ ਨੂੰ ਪ੍ਰੇਰਨਾ ਦੇ ਕੇ ਗਏ ਹੋਏ ਆ। ਸਾਨੂੰ ਕਿਤੇ ਨਾ ਕਿਤੇ ਜਿਹਨੂੰ ਕਹਿ ਦਿੰਦੇ ਆ ਸ਼ਕਤੀ ਜਾਂ ਪਾਵਰ, ਜਾਂ ਜਿਹਨੂੰ ਅੰਦਰ ਦੀ ਭਾਵਨਾ ਕਹਿ ਦਿੰਦੇ ਆ, ਆਪਣੀ ਸ਼ਰਧਾ ਕਹਿ ਦਿੰਦੇ ਆ, ਉਹਦੇ ਮੁਤਾਬਕ ਕਿਤੇ ਨਾ ਕਿਤੇ ਲੋਕ ਜਾਂਦੇ ਆ ਜਾਂ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਲੇਕਿਨ ਗੱਲ ਉੱਥੇ ਆ ਜਾਂਦੀ ਵੀ ਸਰਕਾਰਾਂ ਦਾ ਕਿੰਨਾ ਕੁ ਸਹਿਯੋਗ ਹੁੰਦਾ ਜਾਂ ਸਰਕਾਰਾਂ ਨੂੰ ਕਿੰਨਾ ਕੁ ਸਹਿਯੋਗ ਕਰਨਾ ਚਾਹੀਦਾ। ਠੀਕ ਆ, ਪ੍ਰਬੰਧ ਕੀਤੇ ਆ, ਤੁਸੀਂ ਕਿਹਾ ਵੀ ਜਿਹੜੇ ਸਿਕਿਉਰਿਟੀ ਦੇ ਆ ਜਾਂ ਉੱਥੇ ਲੋਕਾਂ ਦੀ ਦੇਖ ਰੇਖ ਵਾਸਤੇ ਪ੍ਰਬੰਧ ਕੀਤੇ ਹੋਏ ਆ, ਲੇਕਿਨ ਕਿਤੇ ਨਾ ਕਿਤੇ ਸਾਨੂੰ ਸਰਕਾਰਾਂ ਵੱਲੋਂ ਅਜਿਹੇ ਲੰਗਰ ਲੱਗੇ ਨਹੀਂ ਦਿਖਦੇ, ਸੌਰੀ ਲੰਗਰ ਜਾਂ ਜਿੱਥੇ ਬੈਠਣ ਦੀ ਜਗ੍ਹਾ ਹੋਵੇ, ਜਿੱਥੇ ਪਿਆਰੀ ਗੁਰੂ ਦੀ ਪਿਆਰੀ ਸਾਧ ਸੰਗਤ ਬੈਠਣ ਨੂੰ ਬੈਠ ਸਕੇ, ਜਾਂ ਜਿੱਥੇ ਲੋਕ ਉੱਥੇ ਦੋ ਘੜੀ ਆਰਾਮ ਕਰ ਸਕਣ, ਦਰਸ਼ਨ ਕਰਕੇ ਫਿਰ ਕਿਤੇ ਨਾ ਕਿਤੇ ਅੱਗੇ ਬੈਠ ਸਕਣ। ਸਰਕਾਰਾਂ ਵੱਲੋਂ ਸਾਨੂੰ ਕੋਈ ਇੱਦਾਂ ਦਾ ਪ੍ਰਬੰਧ ਨਹੀਂ ਦਿਖਦਾ। ਹਾਂ, ਲੋਕਾਂ ਵੱਲੋਂ, ਲੋਕਾਂ ਦੀ ਸ਼ਰਧਾ, ਸਾਡੇ ਭੈਣ ਭਰਾਵਾਂ ਦੀ ਸ਼ਰਧਾ, ਜਿਹੜੇ ਦੂਰ ਦੂਰ ਤੋਂ ਆ ਕੇ ਲੰਗਰ ਲਾਉਂਦੇ, ਕੋਈ ਕਿਸੇ ਚੀਜ਼ ਦਾ ਲੰਗਰ ਲਾਉਂਦਾ, ਕੋਈ ਕਿਸੇ ਚੀਜ਼ ਦਾ ਲਾਉਂਦਾ, ਲੇਕਿਨ ਗੱਲ ਉੱਥੇ ਆ ਜਾਂਦਾ ਸਰਕਾਰਾਂ ਦਾ ਸਹਿਯੋਗ ਸਾਨੂੰ ਕਿਤੇ ਨਹੀਂ ਦਿਖਦਾ। ਹਾਲਾਂਕਿ ਸਰਕਾਰਾਂ ਨੂੰ ਕਿਤੇ ਨਾ ਕਿਤੇ ਸਹਿਯੋਗ ਕਰਨਾ ਚਾਹੀਦਾ ਜੀ।
ਸ਼ਰਮਾ ਜੀ, ਇਹ ਮੇਰਾ ਨਾ ਇੱਕ ਪਰਸਨਲ ਤਰਕ ਹੈ, ਮੈਂ ਕਈ ਦਿਨਾਂ ਤੋਂ ਸੋਚ ਵਿਚਾਰ ਕਰ ਰਿਹਾ ਸੀ, ਮੈਂ ਅੱਜ ਸਾਂਝਾ ਕਰਨਾ ਚਾਹੁੰਦਾ। ਦੇਖੋ ਵੀ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਛੋਟੇ ਸਾਹਿਬਜ਼ਾਦਿਆਂ ਨੇ, ਕੁਰਬਾਨੀਆਂ ਤਾਂ ਸਾਰੀਆਂ ਹੀ ਸੀਗੀਆਂ, ਸਾਰਾ ਪਰਿਵਾਰ ਵਾਰਿਆ ਗੁਰੂ ਗੋਬਿੰਦ ਸਿੰਘ ਜੀ ਨੇ, ਪਰ ਜਿਹੜੀਆਂ ਇਹ ਛੋਟੇ ਸਾਹਿਬਜ਼ਾਦੇ ਦੀਆਂ ਕੁਰਬਾਨੀਆਂ ਹੋਈਆਂ ਹੈ ਨਾ, ਯਾਨੀ ਕਿ ਨੀਹਾਂ ਦੀ ਚਿਣਵਾ ਦਿੱਤੇ ਗਏ ਇੰਨੀ ਛੋਟੀ ਉਮਰ ਦੇ ਵਿੱਚ, ਅੱਜ ਅਸੀਂ ਕਿਤੇ ਨਾ ਕਿਤੇ ਭੁੱਲਦੇ ਜਾਂਦੇ ਹਾਂ। ਮੈਂ ਸਾਰਾ ਹੀ ਗੱਲ ਨਹੀਂ ਕਰਦਾ, ਕੁਝ ਬੰਦੇ ਹੈਗੇ ਜਿਹੜੇ ਭੁੱਲਦੇ ਜਾ ਰਹੇ ਆ ਕਿ ਜਿਹੜਾ ਇਹ ਦਿਨਾਂ, ਦੇਖੋ ਇਹ ਦਿਨਾਂ 'ਚ ਮੀਂਹ ਪੈਂਦਾ ਹੀ ਪੈਂਦਾ, ਕਿ ਉਹ ਰੱਬ ਉੱਪਰੋਂ ਯਾਦ ਤਾਂ ਨਹੀਂ ਕਰਾ ਰਿਹਾ, ਲੋਕਾਂ ਨੂੰ ਦਿਖਾ ਤਾਂ ਨਹੀਂ ਰਿਹਾ ਵੀ ਤੁਸੀਂ ਯਾਨੀ ਮੇਰੇ ਜਿਹੜੀ ਸਾਡੀ ਕੁਰਬਾਨੀਆਂ ਉਹਨਾਂ ਨੂੰ ਭੁੱਲ ਰਹੇ ਹੋ। ਇਹ ਵੀ ਹੋ ਸਕਦਾ, ਮੰਨਦੇ ਹੋ?
ਬਿਲਕੁਲ ਭੁੱਲਦੇ ਜਾ ਰਹੇ ਆ, ਜ਼ਿਆਦਾਤਰ ਭੁੱਲਦੇ ਜਾ ਰਹੇ ਆ ਜੀ।
ਜੀ।
ਬਹੁਤ ਘੱਟ ਲੋਕ ਹੈ, ਬਹੁਤ ਘੱਟ ਕੁਆਂਟੀਟੀ ਹੈ ਜਿਹੜੇ ਲੋਕ ਕਿਤੇ ਨਾ ਕਿਤੇ ਸ਼ਰਧਾ 'ਚ ਚੱਲਦੇ ਆ ਜਾਂ ਅੰਦਰਲੇ ਮਨ ਤੇ ਕਿਤੇ ਨਾ ਕਿਤੇ ਗੁਰੂ ਘਰ ਜਾਂਦੇ ਆ ਜਾਂ ਇਤਿਹਾਸ ਨਾਲ ਜੁੜੇ ਹੋਏ ਆ, ਚਾਹੇ ਮੈਂ ਆ ਚਾਹੇ ਤੁਸੀਂ ਆ ਜੀ।
ਜੀ ਜੀ
ਲੇਕਿਨ ਜ਼ਿਆਦਾਤਰ ਲੋਕ ਕਿਤੇ ਨਾ ਕਿਤੇ ਇਹੀ ਸੋਚਦੇ ਆ ਵੀ ਠੀਕ ਆ ਯਾਰ, ਜੋ ਹੋ ਗਿਆ ਹੋ ਗਿਆ, ਛੋਟੇ ਛੋਟੇ ਲਾਲ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਨੇ ਪਰਿਵਾਰ ਵਾਰਤਾ ਕਹਿ ਦੇਣਾ ਬਹੁਤ ਸੌਖਾ ਹੈ ਜੀ।
ਜੀ।
ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਤੁਸੀਂ ਦੇਖੋ, ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕੀਤੀ ਸੀ, ਅਸੀਂ ਸਾਡੇ ਵਾਸਤੇ ਉਹ ਗੁਰੂ ਸੀਗੇ, ਸਾਡੇ ਵਾਸਤੇ ਉਹ ਪਰਮਾਤਮਾ ਸੀਗੇ, ਲੇਕਿਨ ਉਸ ਸਮੇਂ ਉਹ ਇਨਸਾਨ ਸੀਗੇ ਜੀ। ਜੋ ਸਾਡੇ ਤੇ ਬੀਤਦੀ ਆ, ਕੰਡਾ ਲੱਗੇ ਤੇ ਸਾਨੂੰ ਦਰਦ ਹੁੰਦਾ, ਕੰਡਾ ਲੱਗੇ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਦਰਦ ਹੁੰਦਾ ਸੀ।
ਦੇਖੋ ਜੀ ਜੀ
ਜਦੋਂ ਕਿਤੇ ਨਾ ਕਿਤੇ ਦੀਵਾਰਾਂ 'ਚ ਨੀਹਾਂ 'ਚ ਚਿਣਦੇ ਸੀ, ਇਹ ਇੱਕ ਸਾਹਿਬਜ਼ਾਦੇ ਦੀ ਚੱਪਣੀ ਬਾਹਰ ਰਹਿ ਗਈ ਸੀ, ਉਹਨਾਂ ਨੇ ਇੱਟ ਨਹੀਂ ਉੱਥੇ ਘੜੀ ਹੈਗੀ ਜਾਂ ਇੱਟ ਦਾ ਸਿਸਟਮ ਨਹੀਂ ਕਰਿਆ ਹੈਗਾ, ਉਹਨਾਂ ਨੇ ਉਹਨਾਂ ਦੀ ਚੱਪਣੀ ਉਹ ਘੜਤੀ, ਗੋਡਾ ਹੀ ਘੜ ਦਿੱਤਾ।
ਜੀ
ਦੇਖੋ ਐਡਾ ਜਿਹੜੀ ਤਕਲੀਫ ਉਹ ਬੱਚਿਆਂ ਨੇ ਝੱਲੀ ਹੈ ਜਾਂ ਉਸ ਸਮੇਂ ਇਨਸਾਨ ਸੀਗੇ, ਉਹ ਇਨਸਾਨ ਦੇ ਰੂਪ ਦੇ ਵਿੱਚ ਜੇ ਕਿਤੇ ਪ੍ਰਮਾਤਮਾ ਨੇ ਮਦਦ ਕਰਨੀ ਹੁੰਦੀ, ਰਸਤਾ ਦਿਖਾਉਣਾ ਹੁੰਦਾ, ਉੱਪਰ ਬੈਠ ਕੇ ਦਿਖਾ ਦਿੰਦਾ। ਉਹਨਾਂ ਨੇ ਇਨਸਾਨ ਦੇ ਰੂਪ 'ਚ ਉਹਨਾਂ ਨੂੰ ਕਿਉਂ ਭੇਜਿਆ ਸੀ? ਲੇਕਿਨ ਇਸੀ ਕਰਕੇ ਭੇਜਿਆ ਤਾਂ ਵੀ ਜਿਹੜਾ ਦੁੱਖ ਦਰਦ ਲੋਕਾਂ ਨੂੰ ਹੋਵੇ ਉਹੀ ਇਹਨਾਂ ਨੂੰ ਹੋਣਾ ਚਾਹੀਦਾ, ਤਾਂ ਜੋ ਇਹ ਲੋਕਾਂ ਨੂੰ ਪਤਾ ਚੱਲੇ ਵੀ ਜੋ ਦਰਦ ਗੁਰੂ ਜੀ ਨੂੰ ਹੋਇਆ, ਬੱਚਿਆਂ ਨੂੰ ਹੋਇਆ, ਉਹ ਲੋਕਾਂ ਤੱਕ ਪਹੁੰਚਿਆ। ਲੇਕਿਨ ਲੋਕਾਂ ਤੱਕ ਪਹੁੰਚਦਾ ਗਿਆ ਉਸ ਤੇ ਕਿਤੇ ਨਾ ਕਿਤੇ ਅਸੀਂ ਅੱਜ ਸੋਸ਼ਲ ਮੀਡੀਆ ਤੇ ਪੂਰਾ ਇੱਕ ਮਹੀਨਾ ਹੋ ਗਿਆ ਚੱਲਦੇ ਨੂੰ, ਮੈਂ ਕਹਿੰਦਾ ਜੀ ਨੈਟ ਖੋਲਦੀ ਸਾਰਾ ਗੁਰੂ ਦਾ ਇਤਿਹਾਸ ਆਉਣ ਲੱਗ ਜਾਂਦਾ, ਸਭ ਬੱਚਿਆਂ ਬਾਰੇ ਆਉਣ ਲੱਗ ਜਾਂਦਾ, ਕੋਈ ਰੀਲਾਂ ਆਉਂਦੀਆਂ, ਕੋਈ ਕੁਛ ਆਉਂਦਾ।
ਜੀ
ਲੇਕਿਨ ਬਾਕੀ ਵੀ 11 ਮਹੀਨੇ ਅਸੀਂ ਕਿਆ ਕਰਦੇ ਹਾਂ ਜਾਂ ਬਾਕੀ ਹੋਰ ਸਮੇਂ ਤੇ ਜੀ ਕੀ ਕਰਦੇ ਹਾਂ, ਊਟ ਪਟਾਂਗ ਰੀਲਾਂ ਪਾਉਂਦੇ ਹਾਂ, ਊਟ ਪਟਾਂਗ ਕੰਮ ਕਰਦੇ ਹਾਂ।
ਜੀ ਜੀ
ਜਿਹੜੀ ਮੇਨ ਗੱਲ ਮੁੱਦੇ ਦੀ ਗੱਲ ਹੁੰਦੀ ਉਹ ਅਸੀਂ ਕਰਦੇ ਨਹੀਂ, ਕਿਤੇ ਨਾ ਕਿਤੇ ਅਸੀਂ ਗੁਰੂਆਂ ਦੇ ਇਤਿਹਾਸ ਨਾਲ ਗੱਲ ਨਹੀਂ ਕਰਦੇ। ਸਰਕਾਰੀ ਸਕੂਲਾਂ ਦੇ ਵਿੱਚ ਕਿੰਨਾ ਕੁ ਗੁਰੂਆਂ ਦਾ ਜਾਂ ਦੇਵੀ ਦੇਵਤਿਆਂ ਦਾ ਇਤਿਹਾਸ ਦੱਸਿਆ ਜਾਂਦਾ, ਉੱਥੇ ਹਿੰਦੀ ਦੀ ਘਾਟੀ, ਪੰਜਾਬੀ ਦੀ ਘਾਟੀ, ਅੰਗਰੇਜ਼ੀ ਦੀ ਘਾਟੀ, ਇਹ ਪੀਰੀਅਡ ਉਹ ਪੀਰੀਅਡ। ਲੇਕਿਨ ਇਤਿਹਾਸ ਬਾਰੇ ਜਿਹੜੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਦੇਵੀ ਦੇਵਤਿਆਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਸਾਡੇ ਸ਼ਹੀਦ ਭਗਤ ਸਿੰਘ ਹੋਰਾਂ ਨੇ ਕੁਰਬਾਨੀਆਂ ਕੀਤੀਆਂ, ਕਿਤੇ ਨਾ ਕਿਤੇ ਉਹਨਾਂ ਵਾਸਤੇ ਇੱਕ ਸਪੈਸ਼ਲ ਪੀਰੀਅਡ ਕਦੇ ਸਰਕਾਰਾਂ ਦਾ ਸਾਨੂੰ ਨਹੀਂ ਦਿਖਿਆ ਹੈਗਾ। ਇਤਿਹਾਸ ਦੱਸਣ ਦੇ ਵਿੱਚ ਸਰਕਾਰਾਂ ਵੀ ਪਿੱਛੇ ਰਹਿ ਜਾਂਦੀਆਂ, ਇਤਿਹਾਸ ਦੱਸਣ ਦੇ ਵਿੱਚ ਸਾਡੇ ਮਾਤਾ ਪਿਤਾ ਵੀ ਬੱਚਿਆਂ ਨੂੰ ਪਿੱਛੇ ਰਹਿ ਜਾਂਦੇ ਆ।
ਸ਼ੁਕਰ ਹੈ ਤੁਸੀਂ ਵੀ ਯਾਦ ਕਰਾਤਾ, ਤੇ ਮੈਂ ਆਪਣੇ ਵੱਲੋਂ ਤੇ ਤੁਹਾਡੇ ਵੱਲੋਂ ਤੇ ਆਪਣੇ ਚੈਨਲ ਵੱਲੋਂ ਵੀ ਦੱਸ ਦੇਣਾ ਚਾਹੁੰਦਾ ਦਰਸ਼ਕਾਂ ਨੂੰ ਇੱਕ ਯਾਨੀ ਕਿ ਸਾਡੇ ਚੈਨਲ ਵੱਲੋਂ ਪੂਰੀ ਇੱਕ ਨਿਮਰਤਾ ਪੂਰਵਕ ਸ਼ਰਧਾਂਜਲੀ ਹੈ। ਦੇਖੋ ਇੱਕ ਦੀਵਾਨ ਟੋਡਰਮਲ ਜੀ ਵੀ ਹੋਏ ਸੀ, ਜਿਨ੍ਹਾਂ ਨੇ ਅੱਜ ਦੇ ਦਿਨ ਹੀ ਹੈ ਨਾ ਆਪਣੀਆਂ ਯਾਨੀ ਕਿ 68,000 ਮੋਹਰਾਂ ਦੇ ਕੇ ਉਹ ਜ਼ਮੀਨ ਖਰੀਦੀ ਸੀ ਜਿੱਥੇ ਕਿ ਸੰਸਕਾਰ ਕੀਤਾ ਗਿਆ ਸੀ। ਇੱਕ ਗੰਗੂ ਪਾਪੀ ਵੀ ਸੀ, ਪਰ ਇੱਕ ਦੀਵਾਨ ਟੋਡਰਮਲ ਸੀ। ਅੱਜ ਉਹਨਾਂ ਦਾ ਜਿਹੜਾ ਕਿ ਉਹ ਹੈ ਜਿਨ੍ਹਾਂ ਨੇ ਆਪਣੀ ਸਾਰਾ ਕੁਝ ਵੇਚ ਵੂਚ ਕੇ ਯਾਨੀ ਕਿ ਸੋਨੇ ਦੀਆਂ ਮੋਹਰਾਂ ਦੇ ਕੇ ਉਹ ਜ਼ਮੀਨ ਖਰੀਦੀ ਸੀ, ਤੇ ਅੱਜ ਅਸੀਂ ਉਹਨਾਂ ਨੂੰ ਵੀ ਨਿਮਰਤਾ ਪੁਰਸ਼ ਸ਼ਰਧਾਂਜਲੀ ਭੇਂਟ ਕਰਦੇ ਹਾਂ। ਸਾਡੇ ਚੈਨਲ ਵੱਲੋਂ ਬਹੁਤ ਬਹੁਤ ਯਾਨੀ ਸ਼ਰਧਾਂਜਲੀ ਹੈ ਉਹਨਾਂ ਨੂੰ ਕਿ ਉਹਨਾਂ ਨੇ ਇੰਨੀ ਵੱਡੀ ਕੁਰਬਾਨੀ ਦਿੱਤੀ। ਮੰਨਦੇ ਹੋ ਸ਼ਰਮਾ ਜੀ?
ਹਾਂ, ਬਿਲਕੁਲ ਬਿਲਕੁਲ। ਦੇਖੋ, ਮੈਂ ਇਸੀ ਕਰਕੇ ਕੱਲ ਵੀ ਚੈਨਲ ਦਾ ਧੰਨਵਾਦ ਕੀਤਾ ਸੀ, ਮੈਂ ਹੁਣ ਵੀ ਕਰਦਾ, ਮੈਂ ਕੱਲ ਵੀ ਕਰੂੰਗਾ, ਕਿਉਂਕਿ ਜਰੀਆ ਇੱਕ ਲੋਕਾਂ ਤੱਕ ਸ਼ਰਧਾਂਜਲੀ ਪਹੁੰਚਾਉਣ ਦਾ, ਲੋਕਾਂ ਤੱਕ ਆਪਣੀਆਂ ਭਾਵਨਾ ਦੱਸਣ ਦਾ, ਲੋਕਾਂ ਤੱਕ ਇਤਿਹਾਸ ਦੱਸਣ ਦਾ।
ਜੀ ਜੀ ਜੀ
ਜਿੰਨਾ ਕਿ ਜਿਸ ਕੋਲ ਗਿਆਨ ਹੁੰਦਾ ਜਾਂ ਜਿੰਨਾ ਕਿ ਕਿਸੇ ਨੂੰ ਪਤਾ ਹੁੰਦਾ, ਉਹ ਚੈਨਲ ਤੇ ਆ ਕੇ ਦੱਸ ਦਿੰਦਾ। ਬਹੁਤ ਵਧੀਆ ਗੱਲ ਹੈ। ਚੈਨਲ ਦਾ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਇਹ ਮਤਲਬ ਕਦੇ ਨਹੀਂ ਭੁੱਲੂਗੇ ਵੀ ਚੈਨਲ ਨੇ ਸਾਡੀ ਆਵਾਜ਼ ਲੋਕਾਂ ਤੱਕ, ਸਰਕਾਰਾਂ ਤੱਕ ਪਹੁੰਚਾਉਣ ਦੀ ਸਾਡੀ ਕਦੇ ਹੈਲਪ ਨਹੀਂ ਕੀਤੀ। ਬਿਲਕੁਲ ਚੈਨਲ ਖੜਿਆ, ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ। ਲੇਕਿਨ ਗੱਲ ਅਸੀਂ ਉਹੀ ਕਰਦੇ ਹਾਂ ਵੀ ਅਸੀਂ ਕਿੰਨਾ ਕੁ ਇਤਿਹਾਸ ਦੇ ਅੱਜ ਜਾਣੂ ਆ ਜਾਂ ਕਿੰਨਾ ਕੁ ਅਸੀਂ ਇਤਿਹਾਸ ਨੂੰ ਉਸ ਨੂੰ ਕਿਤੇ ਨਾ ਕਿਤੇ ਕਹਿ ਦਿੰਦੇ ਹਾਂ ਵੀ ਉਸ ਪੈੜਾਂ ਤੇ ਚੱਲਣ ਦੀ ਗੱਲ ਕਰਦੇ ਹਾਂ ਜੀ। ਠੀਕ ਹੈ, ਅੱਜ ਦੇ ਦਿਨ ਸ਼ਹੀਦੀਆਂ ਹੋਈਆਂ, ਕੱਲ੍ਹ ਦੇ ਦਿਨ ਸ਼ਹੀਦੀਆਂ ਹੋਈਆਂ, ਸਭ ਨੂੰ ਇਤਿਹਾਸ ਪਤਾ ਹੈ ਜੀ। ਲੇਕਿਨ ਜਦੋਂ ਕੋਈ ਆਮ ਸਾਡੇ ਘਰ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਹੈ ਸੋਢੀ ਸਾਹਿਬ, ਅਗਰ ਅਸੀਂ ਪੰਡਤਾਂ ਦੇ ਹਿੰਦੂ ਰਿਵਾਜ ਦੇ ਹਿਸਾਬ ਨਾਲ ਦੇਖੂਗੇ ਤਾਂ 12 ਕੀਤਾ ਜਾਂਦਾ ਤੇ 13ਵੀਂ ਕੀਤੀ ਜਾਂਦੀ ਹੈ, 16 16 ਕੀਤਾ ਜਾਂਦਾ ਹੈ।
ਜੀ,
ਮਤਲਬ 12, 13, 16 ਦਿਨ ਚ ਬੰਦਾ ਕੁਛ ਨਹੀਂ ਕਰਦਾ, ਕੁਛ ਨਹੀਂ ਖਾਂਦਾ ਪੀਂਦਾ, ਪੜੋਸੀ ਪੜੋਸੀ ਰੋਟੀ ਪਾਣੀ ਖਿਲਾਉਂਦੇ ਆ, ਕੋਈ ਕਾਰਜ ਵਿਹਾਰ ਨਹੀਂ ਹੁੰਦਾ, ਕੋਈ ਖੁਸ਼ੀ ਦਾ ਕੰਮ ਨਹੀਂ ਹੁੰਦਾ।
ਹਾਂਜੀ ਹਾਂਜੀ
ਲੇਕਿਨ ਅੱਜ ਦਿਨ ਤੋਂ ਬਾਅਦ 2 ਦਿਨ ਨੂੰ ਤੁਸੀਂ ਦੇਖ ਲਿਓ, ਉਹੀ ਜਿਹੜੇ ਕਿਤੇ ਨਾ ਕਿਤੇ ਇਤਿਹਾਸ ਦੀਆਂ ਗੱਲਾਂ ਕਰਦੇ ਆ, ਉਹੀ ਕਿਤੇ ਨਾ ਕਿਤੇ ਗੁਰੂਆਂ ਦੇ ਰਸਤੇ ਤੇ ਚੱਲਣ ਦੀਆਂ ਗੱਲਾਂ ਕਰਦੇ ਆ, ਉਹੀ ਆਪਣੇ ਆਪਣੇ ਜਸ਼ਨਾਂ 'ਚ ਮਗਨ ਹੋ ਜਾਂਦੇ ਆ। ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਜਦੋਂ ਬੰਦੇ ਦੀ ਕਿਸੇ ਦੀ ਡੈਥ ਹੁੰਦੀ ਆਮ ਘਰ ਦੇ ਵਿੱਚ 12, 14, 16 ਦਿਨ ਅਸੀਂ ਕੁਛ ਨਹੀਂ ਕਰਨਾ ਹੁੰਦਾ। ਇੱਕ ਨਿਊ ਇਅਰ ਕਰਨਾ, 1 ਜਨਵਰੀ ਲੋਕਾਂ ਨੇ ਵਧਾਈਆਂ ਦੇਣੀਆਂ, ਉਹ ਭੁੱਲ ਜਾਣਗੇ 2 ਦਿਨ ਪਹਿਲਾਂ।
ਜੀ
ਹਜੇ ਸਾਹਿਬਜ਼ਾਦਿਆਂ ਦਾ ਹਫ਼ਤਾ 10 ਦਿਨ, 12 ਦਿਨ, 16 ਦਿਨ ਪੂਰੇ ਵੀ ਨਹੀਂ ਹੋਏ, ਅਸੀਂ ਖੁਸ਼ੀਆਂ 'ਚ ਲੱਗ ਜਾਂਦੇ ਆ। ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਜੀ।
ਜੀ ਜੀ। ਸ਼ਰਮਾ ਜੀ, ਮੈਂ ਨਾ ਵਾਪਸ ਦੁਬਾਰਾ ਮੁੱਦੇ ਤੇ ਆਨਾ, ਤੇ ਜਿਹੜਾ ਇਹ ਕੱਲ ਗੜੇਮਾਰੀ ਹੋਈ ਹੈ, ਦੇਖੋ ਤੁਹਾਨੂੰ ਵੀ ਜ਼ਿਆਦਾ ਪਤਾ ਹੈ, ਤੁਸੀਂ ਇੰਨੇ ਵੱਡੇ ਵੀ ਹੋ ਮੇਰੇ ਉਮਰ 'ਚ, ਤੇ ਇਹ ਗੜੇਮਾਰੀ ਕੀ ਯਾਨੀ ਕਿ ਇਹ ਬਿਮਾਰੀਆਂ ਆਉਣ ਦੇ ਚਾਂਸ ਵੀ ਹੈ ਪੰਜਾਬ ਦੇ ਲੋਕਾਂ ਲਈ?
ਨਹੀਂ ਦੇਖੋ, ਬਿਮਾਰੀ ਨਹੀਂ ਹੁੰਦੀ ਜੇ ਮਤਲਬ ਬਿਮਾਰੀ ਜ਼ਿਆਦਾ ਕਿਤੇ ਗੜੇਮਾਰੀ ਹੋ ਜਾਵੇ, ਉਹਦੇ ਨਾਲ ਕੋਈ ਬਿਮਾਰੀ ਦਾ ਇੰਨਾ ਕਾਰਨ ਨਹੀਂ ਹੁੰਦਾ। ਇੱਕ ਸਿਰਫ ਠੰਡ ਜਾਂ ਸੁੰਨ ਜਿਹਨੂੰ ਕਹਿ ਦਿੰਦੇ ਆਪਾਂ, ਹੱਥ ਪੈਰ ਸੁੰਨ ਹੋਣ ਲੱਗ ਜਾਂਦਾ, ਸਰੀਰ ਸੁੰਨ ਹੋਣ ਲੱਗ ਜਾਂਦਾ, ਇੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਕਿਤੇ ਨਾ ਕਿਤੇ ਮੈਨੂੰ ਨਹੀਂ ਵੀ ਲੱਗਦਾ, ਹਾਲਾਂਕਿ ਮੈਨੂੰ ਇੰਨੀ ਜਾਂਚ ਨਹੀਂ, ਨਾ ਮੈਨੂੰ ਇਹ ਸਿਹਤ ਬਾਰੇ, ਡਾਕਟਰ ਦੇ ਬਾਰੇ ਕੋਈ ਮਤਲਬ ਕਿਸੇ ਚੀਜ਼ ਦਾ ਪਤਾ, ਲੇਕਿਨ ਆਮ ਇੰਨਾ ਕੁ ਜ਼ਰੂਰ ਪਤਾ ਵੀ ਗੋਲਿਆਂ ਦੇ ਨਾਲ ਕਿਤੇ ਨਾ ਕਿਤੇ ਗੜਿਆਂ ਦੇ ਨਾਲ ਬਿਮਾਰੀ ਫੈਲਣ ਦਾ ਡਰ ਨਹੀਂ ਜੀ ਹੁੰਦਾ।
ਜੀ।
ਕਿਤੇ ਨਾ ਕਿਤੇ ਠੰਡ ਵੱਧ ਜਾਂਦੀ, ਕਪਕਪੀ ਵੱਧ ਜਾਂਦੀ ਹੈ। ਹਾਂ, ਜਿਹੜੀ ਬੇਮੌਸਮੀ ਬਰਸਾਤ ਹੋ ਜਾਣੀ ਜਾਂ ਬੇਮੌਸਮੀ ਅੱਗ ਕਿਤੇ ਨਾ ਕਿਤੇ ਇੰਨੀ ਗੜੇਮਾਰੀ ਹੋ ਜਾਣੀ, ਉਹ ਫਿਰ ਕਿਤੇ ਨਾ ਕਿਤੇ ਨੁਕਸਾਨ ਦਾ ਰੂਪ ਧਾਰ ਲੈਂਦੀ ਹੈ, ਚਾਹੇ ਉਹ ਫਸਲ ਦਾ ਹੋਵੇ, ਚਾਹੇ ਕਿਤੇ ਆਮ ਇਨਸਾਨ ਦਾ ਹੋਵੇ ਜੀ।
ਠੰਡ ਦਾ ਕੱਲ ਤੋਂ ਕੀ ਮਾਹੌਲ ਹੈ? ਕੱਲ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈ, ਤੁਹਾਡੇ ਵੀ ਉੱਧਰ ਪਈ ਹੈ, ਚਾਹੇ ਥੋੜੀ ਬਹੁਤੀ ਪਈ ਹੈ, ਠੰਡ ਤਾਂ ਵਧੀ ਹੈ ਪੰਜਾਬ ਦੇ ਜ਼ਿਲ੍ਹਿਆਂ ਵਿੱਚ।
ਸੋਢੀ ਸਾਹਿਬ, ਠੰਡ ਨੇ ਇੱਕ ਵਾਰ ਜ਼ੋਰ ਫੜਨਾ ਹੈ ਜਦੋਂ ਮੌਸਮ ਖੁੱਲਣਾ ਨਾ ਜੀ, ਮੌਸਮ ਖੁੱਲ ਕੇ ਧੁੱਪ ਪੈਣੀ ਹੈ, ਧੁੱਪ ਦੇ ਬਾਅਦ ਧੁੰਦ ਆਉਣੀ ਹੈ, ਧੁੰਦਾਂ ਫਿਰ ਪਾਣੀ ਵਾਲੀ ਆਉਣੀ ਜਿਹਦੇ ਵਿੱਚ ਪਾਣੀ ਗਿਰਦਾ ਮੀਂਹ ਦੇ ਵਾਂਗ।
ਹਾਂਜੀ
ਉਸ ਟਾਈਮ ਫਿਰ ਜਿਹੜਾ ਕਿਤੇ ਕਿਤੇ ਨਾ ਠੰਡ ਨੇ ਜ਼ੋਰ ਫੜਨਾ।
ਜੀ ਜੀ।
ਆਹੀ ਜਿਹੜਾ 1 ਜਾਂ 1.5 ਮਹੀਨਾ ਤੁਸੀਂ ਮੰਨ ਕੇ ਚੱਲੋ, ਤੁਸੀਂ ਜਨਵਰੀ ਔਰ ਫਰਵਰੀ ਦਾ, ਇਹ 1.5 ਜਾਂ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਠੰਡ ਨੇ ਆਪਣਾ ਜ਼ੋਰ ਦਿਖਾਉਣਾ। ਹੁਣ ਜਿਹੜਾ ਮੀਂਹ ਪੈ ਲਿਆ ਠੀਕ ਹੈ, ਇੱਥੇ ਤੱਕ ਤਾਂ ਜਾਇਜ਼ ਹੈ, ਜ਼ਿਆਦਾ ਮੀਂਹ ਪਊਗਾ ਕਿਤੇ ਨਾ ਕਿਤੇ ਨੁਕਸਾਨ ਕਰੂਗਾ। ਅਗਰ ਮੀਂਹ ਲੰਬਾ ਚੱਲ ਜਾਂਦਾ ਉਨੀ ਉਹ ਠੰਡ ਲੰਬੀ ਚੱਲੂਗੀ। ਅਗਰ ਮੀਂਹ ਹੁਣ ਵੀ ਬੰਦ ਹੋ ਜਾਂਦਾ, ਅੱਜ ਕੱਲ੍ਹ 'ਚ ਵੀ ਬੰਦ ਹੋ ਜਾਂਦਾ, ਫਿਰ ਜਿਹੜੀ ਠੰਡ ਹੈ ਕਿਤੇ ਨਾ ਕਿਤੇ ਦਰਮਿਆਨੀ ਰਹੂਗੀ, ਧੁੱਪ ਨਿਕਲਣ ਲੱਗ ਜੂਗੀ, ਮੌਸਮ ਖੁੱਲਣ ਲੱਗ ਜੂਗਾ। ਲੇਕਿਨ ਉਸ ਟਾਈਮ ਠੰਡ ਵਧਣੀ ਹੈ ਜੀ, ਬੱਦਲਬਾਈ 'ਚ ਠੰਡ ਜ਼ਿਆਦਾ ਨਹੀਂ ਵਧਣੀ।
ਸ਼ਰਮਾ ਜੀ, ਤੁਹਾਨੂੰ ਯਾਦ ਹੋਣਾ ਇੱਕ ਪਿਛਲੇ ਸਾਲ ਆਪਾਂ ਵੀ ਲਾਈਵ ਤੇ ਜੁੜੇ ਸੀ, ਆਪਾਂ ਖਬਰਾਂ ਵੀ ਕੀਤੀਆਂ ਸੀ। ਤੁਹਾਨੂੰ ਯਾਦ ਹੋਣਾ ਪਿਛਲੇ ਸਾਲ ਵੀ ਅਜਿਹਾ ਹੀ ਕੁਛ ਮੀਂਹ ਬਹੁਤ ਹੋਇਆ ਸੀ, ਉਦੋਂ ਠੰਡ ਨਹੀਂ ਸੀ, ਪਰ ਉਦੋਂ ਪਾਣੀ ਲੋਕਾਂ ਦੇ ਕਿਸਾਨਾਂ ਦੇ ਖੇਤਾਂ ਵਿੱਚ ਵੜਿਆ ਸੀ, ਇੱਥੋਂ ਕੇ ਸ਼ਹਿਰਾਂ 'ਚ ਵੀ ਪਾਣੀ ਵੜਿਆ ਸੀ। ਉਦੋਂ ਤਾਂ ਭਗਵੰਤ ਮਾਨ ਸਾਹਿਬ ਖੁਦ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਗਏ ਸੀ, ਮੁਆਵਜ਼ੇ ਦੀ ਗੱਲਬਾਤ ਹੋਈ ਸੀ। ਹਾਲਾਂਕਿ ਉਹ ਮੁਆਵਜ਼ਾ ਮਿਲਿਆ ਨਹੀਂ ਮਿਲਿਆ ਉਹ ਅਸੀਂ ਗੱਲ ਨਹੀਂ ਕਰ ਸਕਦੇ। ਤੇ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਹੁਣ ਕਿਸਾਨਾਂ ਦਾ ਨੁਕਸਾਨ ਹੋਇਆ, ਖਾਸ ਕਰ ਦੇਖੋ ਕਈ ਸ਼ਹਿਰ ਨੇ ਜਿਹਦੇ ਵਿੱਚ ਯਾਨੀ ਕਿ ਲੁਧਿਆਣੇ ਦੇ ਆਲੇ ਦੁਆਲੇ ਪਿੰਡ ਆ ਰਹੇ ਨੇ, ਮੋਗਾ ਸਾਈਡ ਦੇ ਪਿੰਡ ਆ ਰਹੇ ਨੇ, ਖਾਸ ਕਰ ਇੱਧਰ ਮਲੇਰਕੋਟਲੇ ਕੱਲ੍ਹ ਜਿਹੜਾ ਨੁਕਸਾਨ ਦਿਖਾਇਆ ਗਿਆ BKU ਦੇ ਆਗੂ ਵੱਲੋਂ, ਕੀ ਹੁਣ ਭਗਵੰਤ ਮਾਨ ਸਰਕਾਰ ਦਾ ਕੋਈ ਨੁਮਾਇੰਦਾ ਜਾਏਗਾ ਉੱਥੇ? ਪਹਿਲਾਂ ਇਹਨਾਂ ਨੇ ਸਰਵੇ ਕੀਤਾ ਸੀ, ਸਰਵੇ ਹੋਏਗਾ ਜਾਂ ਕੋਈ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਏਗੀ? ਕਿਉਂਕਿ ਦੇਖੋ ਕਿਸਾਨ ਦਾ ਸਾਰਾ ਕੁਝ ਇੱਕ ਫਸਲ ਦੇ ਉੱਪਰ ਹੁੰਦਾ ਹੈ, ਜੇ ਉਹਦੀ ਫਸਲ ਹੀ ਖਰਾਬ ਹੋ ਗਈ, ਚਾਹੇ ਕੁਦਰਤੀ ਕਰੋਪੀ ਹੈ, ਸਰਕਾਰ ਦਾ ਕੋਈ ਕਸੂਰ ਨਹੀਂ, ਪਰ ਸਰਕਾਰ ਨੂੰ ਬਣਦਾ ਮੁਆਵਜ਼ਾ ਦੇਣਾ ਚਾਹੀਦਾ ਹੈ ਕਿ ਨਹੀਂ?
ਨਹੀਂ ਦੇਖੋ ਸੋਢੀ ਸਾਹਿਬ, ਸਰਕਾਰ ਮੁਆਵਜ਼ਾ ਕਦ ਦੇਊਗੀ ਜੀ?
ਜੀ
ਸਰਕਾਰ ਨੇ ਤਾਂ ਮੁਆਵਜ਼ਾ ਜਦ ਦੇਣਾ ਜਾਂ ਸਰਪੰਚ ਨੇ ਉਹਦਾ ਬਿਊਰਾ ਬਣਾ ਕੇ ਰੱਖਣਾ ਹੈ ਜੀ।
ਜੀ
ਸਰਪੰਚ ਕੌਣ ਹੈ ਜੀ? ਸਰਪੰਚ ਤਾਂ ਧਰਨਾੜ ਬੰਦਾ ਹੈ, ਜਿਹਦੇ ਕੋਲ 25 30 ਜਾਂ 10 ਜਾਂ 15 20 ਕਿੱਲੇ ਹੈ ਜੀ। ਉਹਨੂੰ ਤਾਂ ਤਕਲੀਫ ਦਾ ਪਤਾ ਹੀ ਨਹੀਂ।
ਜੀ ਜੀ।
ਇੱਥੇ ਲੋਕ ਮਾਰ ਖਾਂਦੇ ਆ, ਜਿਹੜੇ ਪੰਚ ਸਰਪੰਚ ਹੁੰਦੇ ਆ, ਪਿੰਡ ਦੇ ਮੋਢੀ ਹੁੰਦੇ ਆ, ਉਹ ਗਰੀਬ ਘਰ ਦੇ ਹੋਣਾ ਚਾਹੀਦਾ, ਗਰੀਬ ਕਿਸਾਨ ਹੋਣਾ ਚਾਹੀਦਾ, ਜਿਹਨੂੰ ਦੁੱਖ ਦਰਦ ਪਤਾ ਹੋਵੇ, ਜਾ ਕੇ ਸਰਕਾਰਾਂ ਦੇ ਅੱਗੇ ਰੋਵੇ। ਹੁਣ ਇੱਥੇ ਤਾਂ ਸਰਪੰਚ ਫੋਰਚੂਨਰ 'ਚ ਘੁੰਮਦਾ, ਸਰਪੰਚ ਨੂੰ ਕਿਆ ਪਤਾ ਕਿਸੇ ਦੇ 2 ਕਿੱਲੇ ਵਿਚਾਰੇ ਦੇ ਡੁੱਬ ਗਏ, ਉਹਦੇ ਮਰ ਗਏ ਜਾਂ ਫਸਲ ਮਰ ਗਈ ਗੜੇਮਾਰੀ ਦੇ ਨਾਲ। ਇਹ ਕਿਸਾਨ, ਬੜਾ ਕਿਸਾਨ ਸੋਚਦਾ ਵੀ ਹਾਂ ਠੀਕ ਹੈ ਯਾਰ, ਮੇਰੇ 10 ਤੇ 10 ਦੇ ਵਿੱਚੋਂ ਮੇਰੇ 2-3 ਖਰਾਬ ਹੋ ਗਏ, 7-8 ਤਾਂ ਮੇਰੇ ਕੋਲ ਪਏ ਆ। ਏਦਾਂ ਦੀ ਸੋਚ, ਅਗਰ ਅਸੀਂ ਸੋਚ ਬਦਲੂਗੇ ਜਾਂ ਅਸੀਂ ਆਪਣੇ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੂੰਗੇ, ਤਦ ਜਾ ਕੇ ਕਿਤੇ ਨਾ ਕਿਤੇ ਸਰਕਾਰਾਂ ਜਾਗਦੀਆਂ ਹੁੰਦੀਆਂ। ਸਰਕਾਰਾਂ ਨੂੰ ਵੀ ਪਤਾ ਵੀ ਧਰਨਾੜ ਸਰਪੰਚ ਹੈ, ਕਿਸੇ ਦੀ ਕੋਈ ਐਪਲੀਕੇਸ਼ਨ ਆ ਗਈ ਤਾਂ ਠੀਕ ਹੈ, ਨਹੀਂ ਤਾਂ ਕੋਈ ਗੱਲ ਨਹੀਂ, ਜੇ ਲੋਕ ਜਗਾਉਣਗੇ ਤਾਂ ਅਸੀਂ ਜਾਗ ਜੂਗੇ, ਨਹੀਂ ਚੱਲ ਕੇ ਤਾਂ ਤੁੱਕਾ ਚਲਾ ਦੂੰਗੇ। ਏਦਾਂ ਚੱਲਦੀਆਂ ਜੀ ਸਰਕਾਰਾਂ।
ਨਹੀਂ, ਉਹ ਤਾਂ ਠੀਕ ਹੈ ਜੀ, ਤੁਹਾਡੀ ਗੱਲ ਠੀਕ ਹੈ ਵੀ ਐਪਲੀਕੇਸ਼ਨ ਆ ਗਈ, ਪਰ ਦੇਖੋ ਕੱਲ੍ਹ ਜਿਹੜਾ ਅਸੀਂ ਖਬਰ ਵੀ ਨਸ਼ਰ ਕੀਤੀ ਹੈ ਆਪਣੇ ਚੈਨਲ ਤੇ, BKU ਦੇ ਯਾਨੀ ਕਿ ਆਗੂ ਨੇ ਬਹੁਤ ਵੱਡੇ, ਉਹਨਾਂ ਨੇ ਮੰਗ ਕੀਤੀ ਹੈ। ਪਰ ਮੈਨੂੰ ਫਿਰ ਉਹ ਗੱਲ ਕਹਿੰਦੇ ਕਹਿੰਦੇ ਬਹੁਤ ਜ਼ਿਆਦਾ ਯਾਨੀ ਕਿ ਸ਼ਰਮ ਵੀ ਆਪਣੇ ਆਪ ਨੂੰ ਆਉਂਦੀ ਹੈ ਕਿ ਭਗਵੰਤ ਮਾਨ ਸਾਹਿਬ ਨੇ, ਤੁਹਾਨੂੰ ਯਾਦ ਹੋਣਾ CM ਬਣਨ ਵੇਲੇ ਕੀ ਗੱਲ ਕਹੀ ਸੀ, ਮੈਂ ਕਿਸਾਨ ਦਾ ਮੁੰਡਾ, ਕਿਸਾਨਾਂ ਦੇ ਹੱਕ 'ਚ ਹਮੇਸ਼ਾ ਖੜਾਂਗਾ। ਤੇ ਅੱਜ ਭਗਵੰਤ ਮਾਨ ਸਾਹਿਬ ਨੂੰ ਵੀ ਦਿਖ ਰਿਹਾ ਹੋਣਾ ਕਿ ਕਈ ਜਗ੍ਹਾ ਗੜੇਮਾਰੀ ਹੋਈ ਹੈ। ਦੇਖੋ ਹੁਣ ਐਪਲੀਕੇਸ਼ਨਾਂ ਦਾ ਦੌਰ ਨਹੀਂ ਰਿਹਾ ਸ਼ਰਮਾ ਜੀ, ਉਹ ਵੇਟ ਕਰਨ ਦਾ ਟਾਈਮ ਨਹੀਂ ਹੈਗਾ, ਕਿਉਂਕਿ ਦੇਖੋ ਕਿਸਾਨ ਦਾ ਤਾਂ ਨੁਕਸਾਨ ਹੋ ਗਿਆ। ਹੁਣ ਅੱਜ ਸਰਕਾਰ ਨੂੰ ਬਗੈਰ ਐਪਲੀਕੇਸ਼ਨ ਤੋਂ ਬਾਂਹ ਫੜਨ ਦੀ ਲੋੜ ਹੈ।
ਸੋਢੀ ਸਾਹਿਬ ਕਿੱਥੇ ਕਿਹੜੀਆਂ ਗੱਲਾਂ ਕਰਦੇ ਆ ਜੀ ਆਪਾਂ?
ਜੀ
ਜਿਹੜੇ ਮੁਆਵਜ਼ਿਆਂ ਦੇ ਐਲਾਨ ਹੋਏ ਉਹ ਤਾਂ ਹੁਣ ਤੱਕ ਨਹੀਂ ਜੀ ਮਿਲੇ।
ਜੀ।
ਕਿਉਂ? ਪ੍ਰਕਿਰਿਆ ਪ੍ਰੋਟੋਕੋਲ 'ਚ ਚੱਲਦੇ ਆ। ਇਹ ਪ੍ਰੋਟੋਕੋਲ 'ਚ ਚੱਲਣ ਤੋਂ ਬਾਅਦ ਵੀ ਕਿਸਾਨਾਂ ਨੂੰ, ਲੋਕਾਂ ਨੂੰ ਕੁਝ ਮਿਲਦਾ ਨਹੀਂ ਜੀ ਹੈ। ਅਗਰ ਪ੍ਰੋਟੋਕੋਲ ਦੇ ਬਾਹਰ ਚੱਲਣ ਜਾਂ ਐਮਰਜੈਂਸੀ ਨੂੰ ਐਮਰਜੈਂਸੀ ਸਮਝ ਕੇ ਚੱਲਣ, ਫਿਰ ਤਾਂ ਕੋਈ ਦੁੱਖ ਹੀ ਨਹੀਂ ਜੀ। ਇੱਥੇ ਤਾਂ ਪ੍ਰੋਟੋਕੋਲ ਪੂਰਾ ਵੀ ਕਰ ਲੂੰਗੇ, ਐਪਲੀਕੇਸ਼ਨਾਂ ਵੀ ਲਾ ਦੂੰਗੇ, ਕਿਸਾਨਾਂ ਦੀਆਂ ਲੋਕਾਂ ਦੀਆਂ ਜੁੱਤੀਆਂ ਵੀ ਘਸ ਜਾਂਦੀਆਂ ਸਰਕਾਰੀ ਦਫ਼ਤਰਾਂ 'ਚ ਜਾ ਕੇ, ਮੁਆਵਜ਼ੇ ਨਹੀਂ ਮਿਲਦੇ। ਜਿਹੜੇ ਤੁਸੀਂ ਇੱਕ ਗੱਲ ਹੁਣ ਕਰੀ ਆ ਵੀ ਪਾਣੀ ਆਇਆ ਸੀਗਾ, ਮਾਨ ਸਾਹਿਬ ਨੇ ਜਾ ਕੇ ਉੱਥੇ ਐਲਾਨ ਕਰੇ ਸੀਗੇ, ਉਹ ਲੋਕਾਂ ਨੂੰ ਪੁੱਛ ਕੇ ਦੇਖਦੇ ਵੀ ਕਿੰਨੇ ਲੋਕਾਂ ਨੂੰ ਮੁਆਵਜ਼ੇ ਮਿਲੇ ਆ ਜੀ, ਹਲੇ ਤੱਕ ਮੁਆਵਜ਼ੇ ਨਹੀਂ ਮਿਲੇ ਹੈਗੇ।
ਹਾਂਜੀ ਹਾਂਜੀ
ਪ੍ਰਕਿਰਿਆ 'ਚ ਚੱਲਣਾ, ਪ੍ਰੋਟੋਕੋਲ ਚੱਲਣਾ ਸਰਕਾਰ ਨੇ ਹੁੰਦਾ, ਲੇਕਿਨ ਕਿਤੇ ਨਾ ਕਿਤੇ ਉਹ ਪ੍ਰਕਿਰਿਆ ਜਾਂ ਪ੍ਰੋਟੋਕੋਲ ਇੰਨਾ ਵੀ ਲੰਬਾ ਨਾ ਲੈ ਜਾਓ ਵੀ ਕਿਤੇ ਨਾ ਕਿਤੇ ਦੂਜੀ ਦੂਜੀ ਵਾਰ ਬੰਦੇ ਦਾ ਨੁਕਸਾਨ ਹੋ ਜਾਵੇ। ਹੁਣ ਆਪਾਂ ਪਹਿਲੇ ਪਾਣੀ ਦੀ ਗੱਲ ਕਰਦੇ, ਪਹਿਲੇ ਪਾਣੀ 'ਚ ਮਾਨ ਸਾਹਿਬ ਆ ਕੇ ਗਏ ਤੇ ਸੀਐਮ ਸਾਹਿਬ ਆ ਕੇ ਗਏ ਤੇ ਉਹ ਪਹਿਲਾ ਮੁਆਵਜ਼ਾ ਮਿਲਿਆ ਨਹੀਂ, ਦੂਜੀ ਹੋਰ ਮਾਰ ਪੈ ਗਈ ਜੀ। ਮਤਲਬ ਕਦੋਂ ਅਸੀਂ ਇਸ ਚੀਜ਼ ਚੋਂ ਨਿਕਲੂਗੇ ਜਾਂ ਕਦੋਂ ਸਰਕਾਰਾਂ ਸਾਨੂੰ ਕੱਢਣਗੀਆਂ ਜੀ? ਇਹ ਸਿਰਫ ਗੱਲਾਂ ਬਾਤਾਂ ਹੀ ਹੁੰਦੀਆਂ, ਆਉਂਦੇ ਆ ਜੀ, ਆ ਕੇ ਦੁੱਖ ਦਰਦ ਦਿਖਾ ਦੇਣਾ, ਜਾਂ ਆਪਣੀ ਪੈਂਟ ਚੜਾ ਕੇ, ਪਜਾਮੇ ਚੜਾ ਕੇ ਪਾਣੀ ਦੇ ਵਿੱਚ ਵੜ ਜਾਣਾ, ਥੋੜੀ ਬਹੁਤੀ ਕਿਤੇ ਨਾ ਕਿਤੇ ਮਾਈਕ ਫੜ ਕੇ ਬੋਲ ਦੇਣਾ, ਉਹ ਐਲਾਨ ਹੀ ਰਹਿ ਜਾਂਦੇ ਆ ਜੀ। ਗਰਾਊਂਡ ਜ਼ੀਰੋ ਤੇ ਆ ਕੇ ਕੰਮ ਹੋਣਾ ਚਾਹੀਦਾ, ਗਰਾਊਂਡ ਜ਼ੀਰੋ ਤੇ ਆ ਕੇ ਮੁਆਵਜ਼ੇ ਮਿਲਣੇ ਚਾਹੀਦੇ ਆ। ਫਿਰ ਲੋਕ ਕਹਿੰਦੇ ਵੀ ਹਾਂ ਸੀਐਮ ਸਾਹਿਬ ਨਾਲ ਖੜੇ ਆ, ਸੀਐਮ ਸਾਹਿਬ ਕਿਸਾਨ ਦੇ ਪੁੱਤ ਆ।
ਜੀ
ਅਗਰ ਸੀਐਮ ਸਾਹਿਬ ਕਿਸਾਨ ਦਾ ਪੁੱਤ ਆਪਣੇ ਆਪ ਨੂੰ ਮੰਨਦੇ ਆ ਤਾਂ ਡੱਲੇਵਾਲ ਸਾਹਿਬ ਦੀ ਰੂਹ 'ਚ ਉਹਨਾਂ ਨੂੰ ਡੱਲੇਵਾਲ ਸਾਹਿਬ ਦੇ ਰੂਪ 'ਚ ਕਿਤੇ ਨਾ ਕਿਤੇ ਆਪਣੇ ਪਿਤਾ ਜੀ ਨੂੰ ਦੇਖ ਕੇ ਕਿਤੇ ਨਾ ਕਿਤੇ ਕੋਈ ਫੈਸਲੇ ਲੈ ਲੈਣ ਪੰਜਾਬ ਬਾਰੇ, ਜਾਂ ਡੱਲੇਵਾਲ ਸਾਹਿਬ ਦਾ ਅਨਸ਼ਨ ਖਤਮ ਕਰਾਉਣ ਦੀ ਉਹ ਗੱਲ ਕਰ ਲੈਣ ਜੀ।
ਜੀ, ਚਲੋ ਸ਼ਰਮਾ ਜੀ, ਅਸੀਂ ਜਿਹੜੇ ਤੁਸੀਂ ਸਾਨੂੰ ਵਿਚਾਰ ਦਿੱਤੇ ਨੇ ਬਹੁਤ ਵਧੀਆ ਨੇ। ਅਸੀਂ ਇਹੀ ਆਸ ਕਰਾਂਗੇ ਕਿ ਤੁਹਾਡੇ ਵਿਚਾਰ ਕਿਤੇ ਨਾ ਕਿਤੇ ਭਗਵੰਤ ਮਾਨ ਸਾਹਿਬ ਜਾਂ ਉਹਨਾਂ ਦੇ ਜਿਹੜੇ ਹੈ ਨਾ ਮੰਤਰੀ ਨੇ ਉਹ ਸੁਣਦੇ ਹੋਣ। ਤੇ ਤੁਸੀਂ ਜੋ ਅਪਡੇਟ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਹਾਂ ਬਿਲਕੁਲ ਬਿਲਕੁਲ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਅਸੀਂ ਕੋਈ ਮਾਨ ਸਾਹਿਬ ਦਾ ਵਿਰੋਧ ਨਹੀਂ ਕਰਦੇ, ਆਮ ਆਦਮੀ ਪਾਰਟੀ ਦਾ ਵਿਰੋਧ ਨਹੀਂ ਕਰਦੇ, ਸਰਕਾਰਾਂ ਦਾ ਵਿਰੋਧ ਨਹੀਂ ਕਰਦੇ, ਮੈਂ ਕਿਸੇ ਪਾਰਟੀ ਦਾ ਸਪੋਰਟਰ ਜਾਂ ਵਿਰੋਧੀ ਨਹੀਂ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਲੋਕਾਂ ਦੀਆਂ ਦੁੱਖ ਦਰਦ ਤਕਲੀਫਾਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਦੂਰ, ਕਿਤੇ ਨਾ ਕਿਤੇ ਉਹ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਜ਼ਰੂਰ। ਨਹੀਂ ਨਹੀਂ ਜੀ
ਚੈਨਲ ਦੇ ਮਾਧਿਅਮ ਰਾਹੀਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹਦਾ ਜਿਹਦਾ ਵੀ ਨੁਕਸਾਨ ਜਿਵੇਂ ਜਿਵੇਂ ਹੁੰਦਾ, ਸਰਕਾਰਾਂ ਨੂੰ ਉਹ ਟਾਈਮ ਟੂ ਟਾਈਮ ਦੇਣਾ ਚਾਹੀਦਾ, ਇਕੱਲੇ ਹੀ ਐਲਾਨਾਂ 'ਚ, ਵਾਅਦਿਆਂ 'ਚ, ਦਾਅਵਿਆਂ 'ਚ ਨਹੀਂ ਰੱਖਣਾ ਚਾਹੀਦਾ ਜੀ।
ਜੀ ਜੀ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਖਰੜ ਤੋਂ, ਜਿਨ੍ਹਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਵੀ ਸਰਕਾਰਾਂ ਨੂੰ ਇਕੱਲੇ ਯਾਨੀ ਕਿ ਐਲਾਨ ਨਹੀਂ, ਜਿਨ੍ਹਾਂ ਨੁਕਸਾਨ ਹੋਇਆ ਉਹ ਪੂਰੇ ਕਰਨੇ ਚਾਹੀਦੇ ਆ। ਜਿਵੇਂ ਕਿ ਸਾਡਾ ਜਿਹੜਾ ਅੱਜ ਦਾ ਵਿਸ਼ਾ ਸੀ ਬਹੁਤ ਅਹਿਮ ਸੀ ਕਿ ਕੱਲ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕਿਤੇ ਤਾਂ ਬਹੁਤ ਜ਼ਿਆਦਾ ਤੇ ਕਿਤੇ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ। ਬਾਰਿਸ਼ ਹੀ ਨਹੀਂ, ਕੱਲ ਪੰਜਾਬ ਦੇ 5-7 ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਹੋਈ ਹੈ। ਖਾਸ ਕਰ ਗੱਲ ਕਰੀਏ ਜੇ ਮਲੇਰਕੋਟਲਾ ਤੇ ਇੱਧਰ ਲੁਧਿਆਣੇ ਸਾਈਡ ਕਈ ਪਿੰਡਾਂ ਦੇ ਵਿੱਚ ਗੜੇਮਾਰੀ ਦੇਖਣ ਨੂੰ ਮਿਲੀ ਹੈ ਤੇ ਇਹ ਗੜੇਮਾਰੀ ਬਹੁਤ ਜ਼ਿਆਦਾ ਹੋਈ ਹੈ, ਜਿਸ ਦੇ ਨਾਲ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਖਾਸ ਕਰ ਸਬਜ਼ੀਆਂ ਬਹੁਤ ਖਰਾਬ ਹੋਈਆਂ ਨੇ ਤੇ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਬਜ਼ੀਆਂ ਆਪਣੇ ਘਰਾਂ 'ਚ ਬਣਦੀਆਂ ਉਹ ਥੋੜ੍ਹੀਆਂ ਮਹਿੰਗੀਆਂ ਵੀ ਦਿਖਣ। ਤੇ ਇਸੇ ਕਰਕੇ BKU ਜਿਹੜੀ ਜਥੇਬੰਦੀ ਹੈ ਉਹਨਾਂ ਨੇ ਮੰਗ ਕੀਤੀ ਹੈ ਭਗਵੰਤ ਮਾਨ ਸਰਕਾਰ ਨੂੰ ਅਤੇ ਕੇਂਦਰ ਸਰਕਾਰ ਨੂੰ ਵੀ ਸਾਡਾ ਬਣਦਾ ਮੁਆਵਜ਼ਾ ਸਾਨੂੰ ਜਲਦੀ ਦਿੱਤਾ ਜਾਵੇ। ਸੋ ਦੋਸਤੋ, ਇਹ ਮੁਆਵਜ਼ਾ ਕਦੋਂ ਮਿਲਦਾ ਹੈ, ਮਿਲੇਗਾ ਜਾਂ ਨਹੀਂ, ਕੀ ਸਰਕਾਰ ਉਠੇਗੀ ਜਾਂ ਇਹ ਬਰਸਾਤ ਕਦੋਂ ਬੰਦ ਹੋਏਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਤੁਹਾਡੇ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਗੜੇਮਾਰੀ ਹੋਈ ਹੈ ਜਿੱਥੇ ਬਰਸਾਤ ਪੈ ਰਹੀ ਹੈ, ਸਾਨੂੰ ਕਮੈਂਟ ਜ਼ਰੂਰ ਕਰਿਓ ਤਾਂ ਕਿ ਅਸੀਂ ਉਹ ਸ਼ਹਿਰ ਤੱਕ ਪਹੁੰਚ ਕੇ ਉੱਥੋਂ ਦੀ ਅਪਡੇਟ ਦੇ ਸਕੀਏ। ਸੋ ਦੋਸਤੋ, ਇਹ ਸੀ ਹੁਣ ਤੱਕ ਦੀ ਅਪਡੇਟ। ਫਿਰ ਕੋਈ ਨਵੀਂ ਅਪਡੇਟ ਆਏਗੀ ਤਾਂ ਤੁਹਾਡੇ ਨਾਲ ਜੁੜਾਂਗਾ ਲਾਈਵ ਪ੍ਰੋਗਰਾਮ ਦੇ ਵਿੱਚ। ਉਦੋਂ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਦੋਸਤੋ।